ਹਾਂ ਭਾਜੀ, ਸੁੰਡਾ ਰਾਜਪੂਤਾਂ ਪਿੰਡ, ਇੱਥੇ ਭਾਜੀ ਚੋਰੀ ਹੋ ਗਈ, ਮੱਝਾਂ ਖੁੱਲੀਆਂ ਗਈਆਂ ਭਾਜੀ ਇੱਥੇ। ਆਹ ਦੇਖੋ ਇੱਥੇ ਮੱਝਾਂ, ਆਹ ਬੰਦਾ ਅੰਦਰ ਭਾਜੀ ਪੈਰ ਲੱਗੇ ਆ ਬੰਦੇ ਦੇ। ਆਹ ਬੰਦਾ ਇੱਥੋਂ ਦੀ ਵੜ ਕੇ ਆਹ ਸਾਰਾ ਤੋੜ ਦਿੱਤਾ ਜੀ, ਸਰੀਏ ਤੋੜ ਕੇ ਵਿੱਚ ਅੰਦਰ ਲੰਘ ਗਿਆ, ਬਾਹਰੋਂ ਜਿੰਦਾ ਲਾਇਆ ਸੀ।
ਅਮਨ
ਆਹ ਦੇਖੋ, ਆਹ ਦੇਖੋ, ਆਹ ਅੰਦਰੋਂ ਅੰਦਰ ਵੜ ਕੇ ਮੱਝਾਂ ਉੱਧਰ ਫਿਰ ਜਿੰਦਾ ਤੋੜਿਆ, ਤੋੜ ਕੇ ਤੇ ਮੱਝਾਂ ਲੈ ਗਿਆ ਜੀ ਇੱਥੋਂ।
ਤਾਂ ਦੂਏ ਪਾਸੇ ਤੁਹਾਨੂੰ ਰੋਣਾ
ਤੇ ਦੂਏ ਪਾਸੇ ਵੀ ਦਿਖਾਣੇ ਭਾਜੀ ਤੁਹਾਨੂੰ। ਆਹ ਪਿੰਡ ਦਾ ਹਾਲ ਹੈ ਦੇਖੋ ਜੀ, ਇੱਥੇ ਨਾ ਕੋਈ ਜ਼ਿੰਮੇਵਾਰੀ ਆ।
ਰਾਜਪੂਤ
ਸੁੰਡਾ ਰਾਜਪੂਤਾਂ ਪਿੰਡ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਦੀ ਗੱਲ ਹੈ ਜੀ ਇਹ। ਆਹ ਦੇਖੋ ਭਾਜੀ, ਇੱਥੇ ਮੱਝਾਂ ਪਹਿਲਾਂ ਵੀ ਖੁੱਲੀਆਂ ਗਈਆਂ ਜੀ ਇੱਥੇ, ਚਾਰ ਪਹਿਲਾਂ ਖੁੱਲ੍ਹ ਗਈਆਂ ਤੇ ਦੋ ਹੁਣ ਖੁੱਲ੍ਹ ਗਈਆਂ ਆ।
ਚਾਰ ਫੁੱਲ ਤਾਜ਼ੀਆਂ ਸੂਈਆਂ ਨੇ, ਇੱਕ ਸੂਣ ਵਾਲੀ।
ਤਾਜ਼ੀਆਂ ਸੂਈਆਂ ਮੱਝਾਂ, ਇੱਕ ਸੂਈ ਸੀ, ਇੱਕ ਸੂਣ ਵਾਲੀ ਸੀ।
ਆਹ ਦੇਖੋ ਜਿੰਨਾ
ਆਹ ਦੇਖੋ ਭਾਜੀ ਜਿੰਦਾ, ਆਹ ਦੇਖੋ ਜਿੰਦਾ ਥੱਲੇ ਪਿਆ ਆ।
ਆਹ ਵੀ ਭੰਨਿਆ,
ਆਹ ਭੰਨਿਆ ਲੋਕ, ਦੇਖੋ ਆਹ ਲੋਕ ਵੀ ਭੰਨ ਦਿੱਤਾ ਸਾਰਾ।
ਆਹ ਜਿੱਦਾਂ ਲੋਕ ਲੱਗਦਾ
ਆਹ ਦੇਖੋ, ਆਹ ਲੋਕ ਘੁੰਮਦਾ ਜਿੱਦਾਂ ਲੱਗਦਾ, ਉਹ ਵਿੱਚ ਫਸ ਫਸਦਾ ਨਹੀਂ ਲੋਕ।
ਆਹ ਤੋੜਿਆ, ਆਹ ਦੇਖ
ਹਾਂ, ਆਹ ਦੇਖੋ, ਆਹ ਦੇਖੋ ਮੱਝਾਂ ਇੱਥੇ ਭਾਜੀ ਅੰਦਰ ਉੱਧਰ ਦੀ ਵਿੱਚ ਤਾਕੀ ਥਾਣੀ ਆ ਕੇ ਇੱਥੋਂ ਖੋਲੀਆਂ, ਖੋਲ੍ਹ ਕੇ ਤਾਂ ਫਿਰ ਐਂ ਦੀ ਕੱਢ ਲਈਆਂ, ਐਂ ਦੀ ਦਰਵਾਜ਼ੇ ਥਾਣੀ ਲੋਕ ਤੋੜ ਕੇ ਅੰਦਰ ਦੀ, ਹਿਸਾਬ ਲਾ ਲਓ ਤੇ।
ਆਹ ਸਰੀਆਂ। ਹਾਂ, ਲੋਕ ਨਹੀਂ ਬਣ
ਆਹ ਪਿੰਡ ਦਾ ਸਾਡੇ ਦਾ ਹਾਲ ਆ, ਪਹਿਲਾਂ ਵੀ ਖੁੱਲੀਆਂ ਗਈਆਂ ਇੱਥੇ, ਕੋਈ ਕਾਰਵਾਈ ਪੁਲਿਸ ਵਾਲਿਆਂ ਨੇ ਨਹੀਂ ਕੀਤੀ, ਨਾ ਆਏ, ਦੱਸਿਆ ਵੀ ਆ, ਰਿਪੋਰਟ ਵੀ ਲਿਖਾਈ ਆ, ਕੋਈ ਇੱਥੇ ਨਾ ਚੈੱਕ ਕਰਨਾ ਹੈ ਨਾ ਵਾਸਤਾ, ਕੁਛ ਨਹੀਂ ਕਰਨਾ ਇਹ।
ਕੋਈ ਵੀ ਨਹੀਂ ਕਾਰਵਾਈ ਕੀਤੀ ਪੁਲਿਸ ਨਾ ਆਏ। ਹਾਂ,
ਆਹ ਦੇਖੋ, ਆਹ ਪਿੰਡ ਸਾਡਾ, ਪਿੰਡ ਆ ਸਾਡਾ। ਆਹ ਦੇਖੋ,
ਬਾਹਰ ਇੱਧਰ ਚਲਾ ਕੇ ਪਿੰਡ ਦੇ ਮੂਹਰੇ ਕਾ ਚੋਰੀ ਹੋਈ।
ਆਹ ਪਿੰਡ ਆ ਸਾਡਾ। ਆਹ ਦੇਖੋ, ਆਹ ਕਿੰਨੀ ਦੂਰ ਪਿੰਡ ਆ ਇੱਥੋਂ, ਨਾ ਕੋਈ ਲਾਈਟ ਪਿੰਡ 'ਚ ਨਾ ਵਾਸਤਾ ਵੀ। ਚਲੋ ਲਾਈਟਾਂ ਹੀ ਚਾਰ ਪੰਜ ਲੱਗੀਆਂ ਹੋਣ ਉੱਚੀਆਂ, ਚਲੋ ਬੰਦਾ ਪਤਾ ਲੱਗ ਜਾਂਦਾ ਆ।
ਆਹ ਦੇਖੋ ਪਿੰਡ ਦੇ ਮੂਹਰੇ ਹੈਗਾ,
ਆਹ ਪਿੰਡ ਦੇ ਮੂਹਰੇ ਆ ਦੇਖੋ, ਆਹ ਦੇਖੋ,
ਇੱਧਰ ਨੂੰ ਘੁਮਾ ਦੋ,
ਆਹ ਦੇਖੋ, ਆਹ ਪਿੰਡ ਦੇ ਮੂਹਰੇ ਆ।
ਲਾਗੇ ਕਬਰਾਂ ਹੈ,
ਆਹ ਲਾਗੇ ਕਬਰਾਂ, ਆਹ ਟੈਂਕੀ ਆ,
ਆ ਟੈਂਕੀ ਦੇ ਕੋਲ ਹੀ ਪਤਾ।
ਆਹ ਟੈਂਕੀ ਦੇ ਕੋਲ ਹੀ ਆ ਬਿਲਕੁਲ। ਤੇ ਇੱਥੋਂ ਦੀ ਇੱਧਰ ਦੀ ਲੈ ਗਏ ਆ, ਐਂ ਦੀ ਐਂ ਦੀ ਮੱਝਾਂ ਲੈ ਗਏ ਆ ਇਹ ਆਹ ਖੱਤਿਆਂ ਵਿੱਚ ਦੀ। ਇੱਥੋਂ ਖੋਲੀਆਂ ਆਹ ਖੂਹ 'ਚੋਂ ਘੁਮਾ ਕੇ ਤੇ ਆਹ ਇੱਧਰ ਨੂੰ ਇੱਧਰ ਨੂੰ ਲੈ ਗਏ ਆ, ਪੈੜ ਲੱਗੇ ਆ ਮੱਝਾਂ ਦੇ।
ਜਸਵਿੰਦਰ ਕੁਮਾਰ ਦੇ ਹੋਈ ਆ ਕਾ
ਜਸਵਿੰਦਰ ਕੁਮਾਰ ਦੇ ਹੋਈ ਆ ਚੋਰੀ, ਹਦੀਆਬਾਦ ਰਹਿੰਦੇ ਹਾਕੂਪੁਰੇ ਇਹ।
ਸੁਭਾਸ਼ ਚੰਦ ਦਾ ਮੁੰਡਾ ਜਸਵਿੰਦਰ
ਸੁਭਾਸ਼ ਚੰਦ ਦਾ ਮੁੰਡਾ ਹੈ ਜੀ ਜਸਵਿੰਦਰ ਕੁਮਾਰ।
ਜਸਵਿੰਦਰ ਕੁਮਾਰ। ਕਾ ਉੱਥੇ ਕਾ ਪੁਲਿਸ ਵਾਲੇ ਵੀ ਨਹੀਂ ਆਏ।
ਪੁਲਿਸ ਵਾਲੇ ਵੀ ਕੋਈ ਨਹੀਂ ਆਇਆ, ਬੰਦਾ ਚੈੱਕ ਕਰਨ ਵੀ ਨਹੀਂ ਆਇਆ ਵੀ ਚਲੋ ਬੰਦਾ ਚੈੱਕ ਹੀ ਕਰ ਲੈਂਦਾ। ਚਲੋ
ਕਹਿੰਦੇ ਅਸੀਂ ਆਉਂਦੇ ਆ ਘੰਟੇ ਕੁ ਤੱਕ, ਆਏ ਨਹੀਂ।
ਕਹਿੰਦੇ ਘੰਟੇ ਤੱਕ ਆਉਂਦੇ ਆ, ਕੋਈ ਨਹੀਂ ਆਇਆ ਘੰਟੇ ਤੱਕ।
ਕੱਲ੍ਹ ਦੀ ਗੱਲ ਆ, ਅਠਾਈ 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 ਬਾਰ੍ਹਵਾਂ ਮਹੀਨਾ, ਗਿਆਰ੍ਹਵਾਂ ਮਹੀਨਾ
ਅਠਾਈ ਗਿਆਰ੍ਹਵਾਂ ਮਹੀਨਾ ਅਠਾਈ ਤਰੀਕ ਦੀ ਗੱਲ ਆ ਜੀ ਇਹ, ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ।
ਹਿਸਾਬ ਲਾ ਲਓ ਤੁਸੀਂ, ਕੋਈ ਪੁਲਿਸ ਵਾਲਾ ਨਹੀਂ ਆਇਆ ਉੱਧਰ। ਜੇ ਇਹਨਾਂ ਨੂੰ ਰੁਪਈਏ ਦੇ ਦਿਓ ਫਿਰ ਤਾਂ ਦੌੜੇ ਆਉਂਦੇ ਆ। ਹੈਂ, ਚੋਰੀ ਹੋਈ ਆ ਵੀ ਤੁਸੀਂ ਆਓ ਦੇਖਣ ਦੇ ਵੀ ਕੋਈ ਵਾਰਦਾਤ ਕਿੱਦਾਂ ਕੀ ਹੋਇਆ ਕੀ ਨਹੀਂ ਹੈ। ਇੰਨਾ ਮਾੜਾ ਹਾਲ ਹੈ ਪੰਜਾਬ ਦਾ। ਭਗਵੰਤ ਮਾਨ ਕਹਿੰਦਾ ਉਹਦਾ ਵੋਟਾਂ ਪਾਓ, ਵੋਟਾਂ ਪਾਓ, ਵੋਟਾਂ ਪਾ ਪਾ ਕੇ ਤਾਂ ਬੰਦਾ ਤਾਂ ਕੋਈ ਆਉਂਦਾ ਨਹੀਂ ਇੱਥੇ।
ਹਾਂ, ਆਹ ਦੇ ਪਸ਼ੂਆਂ ਦੇ ਪੈਰ ਦਿਖਾਈਏਗਾ।
ਆਹ ਪਸ਼ੂਆਂ ਦੇ ਪੈਰ ਵੀ ਦਿਖਾਉਣੇ ਤੁਹਾਨੂੰ।
ਹਾਂ।
ਆਹ ਦਿਖਾਉਣੇ ਤੁਹਾਨੂੰ।
ਗੋਹਾ ਕਰਦੇ ਤੈਨੂੰ ਦਿਖਾਉਂਦੇ ਹੈ।
ਆਹ ਆਹ ਤੈਨੂੰ ਦਿਖਾਉਣੇ ਭਾਜੀ, ਆ ਜਾਓਗਾ। ਆਹ ਕੰਮ ਹਾਲ ਆ। ਆਹ ਦੇਖੋ ਕੀ ਦੁਨੀਆ ਨੇ ਕੀ ਸਾਲਾ ਇੱਥੇ ਕੰਮ ਫੜਿਆ। ਉਹ ਮਿਹਨਤ ਕਰ ਲਓ, ਕੋਈ ਮਜ਼ਦੂਰੀ ਕਰ ਲਓ, ਹੈਂ। ਵਿਚਾਰੇ ਨੇ ਉਹ ਮਸੀਂ ਲਈਆਂ, ਫਿਰ ਉਹ ਪੈਂਚ ਹਜੇ ਪੈਸੇ ਵੀ ਨਹੀਂ ਪੂਰੇ ਵਿਚਾਰਿਆਂ ਦੇ, ਉਹ ਫੇਰ ਇਹੀ ਕੰਮ ਕਰ ਦਿੱਤਾ। ਦੇਖੋ ਲੋਕਾਂ ਨੇ ਇੰਨਾ ਮਾੜਾ ਹਾਲ ਆ, ਹੈਂ।
ਸਾਰੇ ਸਾਰੇ ਪੈਰ ਲੱਗੇ ਪਸ਼ੂਆਂ ਦੇ।
ਆਹ ਦੇਖੋ, ਆਹ ਪੈੜ ਦੇਖੋ, ਆਹ ਦੇਖੋ, ਆਹ ਮੱਝਾਂ ਦੇ ਪੈੜ ਲੱਗੇ।
ਆਹ ਅੱਜ ਕਾ ਪਾਣੀ ਲਾਤਾ ਪੈਰ।
ਆਹ ਪਾਣੀ ਲਾਤਾ ਇੱਥੇ।
ਆਹ ਦੇ ਪੈਰ ਜਾਂਦੇ।
ਆਹ ਪੈੜ ਮੱਝਾਂ ਦੇ ਆ ਦੇਖੋ।
ਆਹ।
ਆਹ ਪੈੜ ਇੱਕ।
ਆ ਜਾ।
ਆਹ ਪੈੜ।
ਗੋਹਾ ਦਿਖਾਉਂਦੇ।
ਆਹ ਪੈੜ।
ਆ ਜਾ। ਆਹ ਜਾਂਦੀ ਪੈ।
ਆਹ ਪੈੜ ਦੇਖੋ ਜਾਂਦੀ ਜੀ। ਆਹ ਦੇਖੋ, ਆਹ ਪੈੜ ਦੇਖੋ, ਆਹ ਪਸ਼ੂਆਂ ਦੀ ਪੈੜ ਆ। ਆਹ ਦੇਖੋ ਹੋ ਜਾਂਦੀ।
ਆ ਜਾਂਦੀ ਆ।
ਆਹ ਦੇਖੋ, ਆਹ ਵੀ ਪੈੜ ਹੀ ਆ।
ਸਾਰੀ ਕਰ।
ਆਹ ਪੈੜ ਸਾਰੀ, ਆਹ ਸਾਰੀ ਪੈੜ ਹੀ ਆ ਭਾਜੀ। ਆਹ ਪਸ਼ੂਆਂ ਹੀ ਜਾਂਦੇ।
ਸਾਰੀ ਇੱਧਰ ਆ, ਸਾਰੀ ਪੈੜ ਹੀ ਆ।
ਆਹ ਸਾਰੀ ਪੈੜ ਹੀ ਆ ਦੇਖੋ। ਆਹ ਦੇਖੋ, ਨਿਸ਼ਾਨ ਲੱਗੇ ਆ ਨਾ।